ਸਵਾਲ ਹੈ ਜੀ, ਕੀ Gurbani ਵਿੱਚ ਭਗਤੀ ਕਰਨਾ, ਸਿਮਰਨ ਕਰਨਾ, ਬੰਦਗੀ ਕਰਨਾ, ਭਜਨ ਕਰਨਾ ਤੇ ਨਾਮ ਜਪਣਾ ਇਹ ਇੱਕੋ ਹੀ ਚੀਜ਼ਾਂ ਨੇ ਜਾਂ ਵੱਖ-ਵੱਖ? ਕੀ Gurbani Parhna ਵੀ ਨਾਮ ਜਪਣਾ ਹੈ? ਸੌਰੀ, ਕੀ Gurbani Parhna ਨਾਮ ਜਪਣਾ ਨਹੀਂ ਹੈ?
ਹਾਂ, ਇਹਦੇ ਸੰਬੰਧ ਵਿੱਚ ਮੈਂ ਬੇਨਤੀ ਕਰਾਂ, Gurbani ਜਿੰਨੀ ਹੈ ਨਾਮ ਵਿੱਚੋਂ ਪੈਦਾ ਹੋਈ ਹੈ, ਇਸ ਕਰਕੇ ਉਹ ਨਾਮ ਦਾ ਹੀ ਸਰੂਪ ਹੈ। Gurbani ਵਿੱਚ ਹੈ Gurbani ਵੀ ਨਾਮ ਔਰ ਨਾਮ Gurbani ਹੈ, ਦੋਵਾਂ ਵਿੱਚ ਕੋਈ ਫਰਕ ਨਹੀਂ, ਕੋਈ ਵੱਖਰਾ ਅੰਤਰ ਨਹੀਂ ਹੈ। ਪਰ Gurbani ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਵੱਖਰੇ ਵੱਖਰੇ ਵਿਚਾਰ ਵੀ ਆਉਂਦੇ ਨੇ, ਸਿਫਤ ਸਲਾਹ ਆਉਂਦੀ ਹੈ, ਬੇਨਤੀਆਂ ਆਉਂਦੀਆਂ ਨੇ, ਅਰਦਾਸ ਆਉਂਦੀ ਹੈ। ਉਹਦੇ ਨਾਲ ਕੀ ਹੁੰਦਾ ਵੀ ਕਮਜ਼ੋਰ ਜਗਿਆਸੂ ਦਾ ਜਿਹੜਾ ਮਨ ਹੈ, ਉਹਨਾਂ ਚੀਜ਼ਾਂ ਵਿੱਚ ਜਲਦੀ ਇਕਾਗਰ ਹੋ ਜਾਂਦਾ ਹੈ। ਬਾਣੀ ਜਲਦੀ ਇਕਾਗਰ ਕਰਦੀ ਹੈ। ਉਸ ਤੋਂ ਅੱਗੇ ਨਾਮ ਜਪਣਾ ਵੀ ਜ਼ਰੂਰੀ ਹੈ, ਕਿਉਂਕਿ ਨਾਮ ਇੱਕ ਸ਼ਬਦ ਨੂੰ ਵਾਰ-ਵਾਰ ਦੁਹਰਾਉਣ ਨੂੰ ਕਹਿੰਦੇ ਨੇ। ਨਾਮ ਜਪਣਾ, ਇੱਕ ਸ਼ਬਦ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨੇ ਆ। ਉਹਦਾ ਇੱਕ ਹੋਰ ਲਾਭ ਹੈ। ਉਹ ਲਾਭ ਇਹ ਵੀ ਜਦੋਂ ਆਦਮੀ ਦੀ ਸੁਰਤ ਸਟਰੋਂਗ ਹੋ ਜਾਏ, ਅਭਿਆਸ ਕਰ ਕਰਕੇ ਇਕਾਗਰ ਹੋਣ ਲੱਗ ਜਾਏ, ਉਦੋਂ ਫਿਰ ਜਦੋਂ ਇੱਕ ਸ਼ਬਦ ਜਪਾਂਗੇ ਤੇ ਉਹਦੀ ਇਕਾਗਰਤਾ ਹੋਰ ਵਧੇਗੀ, ਉਹਦੀ ਪਾਵਰ ਵੱਧ ਜਾਏਗੀ, ਉਹਦੇ ਧਿਆਨ ਦੀ ਸ਼ਕਤੀ ਵੱਧ ਜਾਏਗੀ। ਨਾਮ ਦਾ ਵਾਰ-ਵਾਰ ਉਚਾਰਨ ਜ਼ਬਰਦਸਤ ਸ਼ਕਤੀ ਪੈਦਾ ਕਰਦਾ ਹੈ। ਇੱਕੋ ਸ਼ਬਦ ਨੂੰ ਵਾਰ-ਵਾਰ ਦੁਹਰਾਉਣ ਨਾਲ ਵਾਰ-ਵਾਰ ਸ਼ਕਤੀ ਪੈਦਾ ਹੁੰਦੀ ਹੈ। ਔਰ ਇਹਦਾ ਇਹ ਕਾਰਨ ਹੈ ਵੀ ਨਾਮ ਜਪਣਾ ਤੇ ਬਹੁਤ ਜ਼ਰੂਰੀ ਹੈ, Gurbani ਪੜ੍ਹਨੀ ਵੀ ਜ਼ਰੂਰੀ ਹੈ। ਪਰ ਜੇ ਕੋਈ ਮਨੁੱਖ Gurbani ਨਹੀਂ ਪੜ੍ਹ ਸਕਦਾ, ਉਹਦੇ ਵਾਸਤੇ ਓਨਾ ਸਮਾਂ ਨਾਮ ਜਪ ਲੈਣਾ ਚਾਹੀਦਾ। ਇੱਕੋ ਹੀ ਚੀਜ਼ ਹੈ, ਜ਼ਰੂਰੀ ਬਾਣੀ ਹੈ, ਕਿਉਂਕਿ ਜਿਹੜਾ ਸਿੱਧਾ ਨਾਮ ਹੈ ਨਾ, ਉਹਨੂੰ ਤੁਸੀਂ ਕਹਿ ਲਓ ਵੀ ਜ਼ਬਰਦਸਤ ਡੋਜ਼ ਇੱਕਦਮ ਤੁਹਾਡੇ ਅੰਦਰ ਗਈ। ਨਾਮ ਪਚਦਾ ਨਹੀਂ ਇੰਨੀ ਜਲਦੀ, ਬੜਾ ਤਾਕਤਵਰ ਹੈ। ਜੇ ਤੁਸੀਂ ਇਕੱਲਾ ਨਾਮ ਜਪੋਗੇ, ਬਾਣੀ ਪੜ੍ਹਨ ਦਾ ਯਤਨ ਕਰੋ, ਜੇ ਬਾਣੀ ਨਹੀਂ ਪੜ੍ਹਦੇ ਤੇ ਸੇਵਾ ਜ਼ਰੂਰ ਕਰੋ, ਨਹੀਂ ਤੇ ਉਹ ਸ਼ਕਤੀ ਬੜੀ ਜ਼ਬਰਦਸਤ ਹੈ ਨਾਮ ਜਿਹੜਾ, ਕਿਉਂਕਿ ਛੋਟਾ ਸ਼ਬਦ ਹੈ। ਸ਼ਬਦ ਜਿੰਨਾ ਛੋਟਾ ਹੋਵੇਗਾ ਉਨੀ ਉਹਦੀ ਸ਼ਕਤੀ ਵੱਧ ਜਾਏਗੀ। ਇਸ ਲਈ ਬਾਣੀ ਵੀ ਨਾਮ ਹੈ, ਬਾਣੀ ਪੜ੍ਹੋ, ਕੋਈ ਸ਼ੱਕ ਨਹੀਂ, ਨਿਤਨੇਮ ਦਾ ਤੁਹਾਡਾ ਸਾਰਾ ਸਮਾਂ ਨਾਮ ਵਿੱਚ ਐਡ ਹੋਵੇਗਾ, ਜੁੜੇਗਾ ਵਿੱਚ, ਉਹ ਸਿਮਰਨ ਹੀ ਹੈ ਸਾਰਾ। ਪਰ ਇਹ ਜਿਹੜਾ ਸਿਮਰਨ ਕਰਨਾ ਇੱਕ ਸ਼ਬਦ ਹੈ ਜਿਹੜਾ ਗੁਰੂ ਦੁਆਰਾ ਦਿੱਤਾ ਗਿਆ, ਇਹਨੂੰ ਕਹਿੰਦੇ ਨੇ ਨਾਮ ਦਾ ਸਿਮਰਨ, ਯਾਦ ਕਰਨਾ। ਇਹ ਬੜਾ ਜ਼ਰੂਰੀ ਹੈ, ਕਿਉਂਕਿ ਨਾਮ ਗੁਰੂ ਦੇ ਮੁਖ ਤੋਂ ਆਇਆ ਹੈ, ਗੁਰੂ ਨੇ ਕਮਾਇਆ ਸੀ। ਕਹਿੰਦੇ ਅਸੀਂ ਸਿੱਧਾ ਵੀ ਤੇ ਨਾਮ ਜਪ ਹੀ ਲਵਾਂਗੇ।
ਸਿੱਧਾ ਨਾਮ ਇਸ ਤਰ੍ਹਾਂ ਹੈ ਜਿਵੇਂ ਇੱਕ ਕੋਲਾ ਪਿਆ ਹੋਇਆ ਹੈ, ਉਹ ਵੀ ਕੋਲਾ, ਪਰ ਇੱਕ ਕੋਲਾ ਭੱਠੀ ਵਿੱਚੋਂ ਆਇਆ ਹੈ। ਹੈਣ ਦੋਵੇਂ ਕੋਲੇ, ਇੱਕ ਭਖਦਾ ਤੇ ਇੱਕ ਕਾਲੇ ਰੰਗ ਦਾ। ਤੁਸੀਂ ਸਿੱਧੇ ਸ਼ਬਦਾਂ ਨਾਲ ਜੁੜੋ, ਉਹ ਭਖਦੇ ਹੋਏ ਕੋਲੇ ਨਹੀਂ ਹਨ। ਗੁਰੂ ਦੇ ਮੂੰਹ ਵਿੱਚੋਂ ਆਇਆ ਹੈ, ਉਹ ਲਾਲ ਰੰਗ ਦਾ ਕੋਲਾ ਹੈ, ਉਹ ਔਗਣਾਂ ਦੀ ਸਾਰੀ ਗੰਦਗੀ ਨੂੰ ਸਾੜ ਕੇ ਸੁਆਹ ਕਰਦਾ ਹੈਗਾ। ਬਾਕੀ ਇੱਕ ਹੋਰ ਵੀ ਸਵਾਲ ਸੀ, ਮੈਂ ਦੋ ਮਿੰਟਾਂ ਵਿੱਚ ਕਹਿ ਦਿਆਂ, ਇਹਦਾ ਤੇ ਇੱਕੋ ਹੀ ਜਵਾਬ ਹੈ, ਬਾਣੀ ਪੜ੍ਹਨੀ ਤੇ ਨਾਮ ਜਪਣਾ ਇੱਕੋ ਹੀ ਚੀਜ਼ ਹੈ ਮੂਲ ਰੂਪ ਵਿੱਚ, ਕੋਈ ਫਰਕ ਨਹੀਂ ਹੈ। ਤੁਸੀਂ ਬਾਣੀ ਜ਼ਿਆਦਾ ਪੜ੍ਹਨੀ, ਬਾਣੀ ਜ਼ਿਆਦਾ ਪੜ੍ਹ ਲਓ, ਜਿਵੇਂ ਦੀ ਤੁਹਾਡੀ ਤਬੀਅਤ ਹੈ। ਪਰ ਇੱਕ ਜਿਹੜੀ ਮਰਿਆਦਾ ਦਿੱਤੀ ਹੈ ਨਾ ਪੰਜ ਪਿਆਰਿਆਂ ਨੇ, ਉਹਨੂੰ ਥੋੜ੍ਹਾ ਜਿਹਾ ਨਿਭਾਉਣਾ ਜ਼ਰੂਰੀ ਹੈ ਵੀ ਜਿਹੜਾ ਤੁਹਾਨੂੰ ਗੁਰਮੰਤਰ ਦਿੱਤਾ ਗਿਆ ਹੈ, ਤੁਸੀਂ ਜ਼ਿਆਦਾ ਨਹੀਂ ਕਰਨਾ, ਦਸ ਪੰਦਰਾਂ ਮਿੰਟ ਜ਼ਰੂਰੀ ਹੈ। ਭਾਵੇਂ ਕਈਆਂ ਨੂੰ ਬਾਣੀ ਦਾ ਪਾਠ ਜ਼ਿਆਦਾ ਰਸਦਾਇਕ ਹੁੰਦਾ ਹੈ, ਕਈਆਂ ਨੂੰ ਸਹਿਜ ਪਾਠ ਜ਼ਿਆਦਾ ਚੰਗਾ ਲੱਗਦਾ, ਉਹ ਸਹਿਜ ਪਾਠ ਜ਼ਿਆਦਾ ਕਰ ਲੈਣ। ਯਾਨੀ ਕਿ ਵੱਖਰੇ ਵੱਖਰੇ ਸਰੀਰਾਂ ਦੀ ਤਬੀਅਤ ਹੈ। ਜਿਹੜਾ ਵੀ ਸਾਧਨ, ਜਿਹੜਾ ਪਾਠ ਤੁਹਾਨੂੰ ਜ਼ਿਆਦਾ ਆਨੰਦ ਦਿੰਦਾ ਹੈ, ਦਿੱਤੀ ਹੋਈ ਮਰਿਆਦਾ ਤੋਂ ਬਾਅਦ ਉਹਦੇ ਉੱਤੇ ਤੁਸੀਂ ਜ਼ਿਆਦਾ ਸਮਾਂ ਲਾ ਸਕਦੇ ਹੋ, ਕੋਈ ਦਿੱਕਤ ਨਹੀਂ, ਕੋਈ ਇਹਦੇ ਵਿੱਚ ਸ਼ੰਕਾ ਨਹੀਂ।